ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਨੇ ਜਰੂਰ ਕਰ ਲਿਓ। ਬਾਈ ਜੀ, ਅੱਜ ਆ ਜਿਹੜੀ ਵੀਡੀਓ ਬਣਾ ਰਹੇ ਆ, ਮੈਂ ਆਪਣੇ ਘਰ ਤੋਂ ਹੀ ਬਣਾ ਰਿਹਾ। ਬਾਈ ਜੀ, ਆ ਵਹਿੜ ਆ ਗਈ, ਸੇਲ ਆ ਗਈ। ਮੇਰਾ ਮੋਬਾਈਲ ਨੰਬਰ ਹੈਗਾ ਛੇ ਅੱਠ ਅੱਠ ਜ਼ੀਰੋ ਇੱਕ ਸੈਂਤੀ ਤਿੰਨ ਦੋ ਪੰਜ, ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲੇ ਸੂਏ ਬਾਈ ਜੀ ਇਹਨੂੰ ਸੂਈ ਨੂੰ ਹੋ ਗਏ ਦੋ ਤੋਂ ਤਿੰਨ ਮਹੀਨੇ ਹੋ ਗਏ ਆ, ਤੇ ਬਾਈ ਜੀ ਦੂਜੀ ਵਾਰ ਇਹਦਾ ਟੀਕਾ ਭਰਾਏ ਨੂੰ ਵੀਹ ਬਾਈ ਦਿਨ ਹੋ ਗਿਆ ਬਾਈ, ਤੇ ਹਜੇ ਰਹਿਣ ਦੀ ਕੋਈ ਗਾਰੰਟੀ ਨਹੀਂ ਬਾਈ ਆਪਾਂ ਦੇ ਸਕਦੇ, ਠੀਕ ਹੈ। ਮਹੀਨਾ ਵੀਹ ਦਿਨ ਟੀਕਾ ਭਰਾਏ ਨੂੰ ਹੋਏ ਹੈਗੇ, ਤੇ ਦੁੱਧ ਬਾਈ ਇਹ ਦੇ ਰਹੀ ਹੈਗੀ ਪੰਦਰਾਂ ਕਿਲੋ ਦੇ ਰਹੇ ਦੁੱਧ ਬਾਈ ਜੀ। ਆਪਦਾ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਰਾਂ ਤੋਂ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹੈਗਾ, ਰੈਡੀ ਆ ਬਾਈ। ਪੂਰੀ ਠੰਡੀ ਸੀਲ ਆ ਗਈ ਵਹਿੜ, ਤੇ ਰੇਟ ਇਹਦਾ ਹੈਗਾ ਸਿਰਫ ਪੰਤਾਲੀ ਹਜ਼ਾਰ ਰੁਪਇਆ ਮੁੱਲ ਰੱਖਿਆ। ਮੌਕੇ ਤੇ ਬਾਈ ਜੀ ਆਪਾਂ ਪੂਰਾ ਫੁੱਲ ਮਾਣ ਤਾਣ ਤੁਹਾਡਾ ਕਰ ਦਿਆਂਗੇ। ਪਿੰਡ deepgarh, ਜ਼ਿਲ੍ਹਾ ਬਰਨਾਲਾ ਗਾ। ਪਿਓਰ ਵਹਿੜ ਆ ਬਾਈ ਜੀ, ਪੂਰੀ ਚੈੱਕ ਕਰ ਸਕਦੇ ਹੋਗੇ। ਸਿਰਫ ਪੰਤਾਲੀ ਹਜ਼ਾਰ ਰੁਪਇਆ ਰੇਟ ਆ, ਤੇ ਬਾਈ ਜੀ ਦੁੱਧ ਇਹਦੇ ਹੈ ਥੱਲੇ ਹੈਗਾ ਬਾਰਾਂ ਤੋਂ ਪੰਦਰਾਂ ਕਿਲੋ ਦੁੱਧ ਦਿੰਦੀ ਆ। ਟੀਕਾ ਭਰਾਈ ਨੂੰ ਬਾਈ ਜੀ ਵੀਹ ਬਾਈ ਦਿਨ ਹੋ ਗਏ ਆ। ਬਾਕੀ ਤੁਸੀਂ ਬਾਈ ਲਿਜਾ ਸਕਦੇ ਹੋ। ਛੇ ਅੱਠ ਅੱਠ ਜ਼ੀਰੋ ਇੱਕ ਸੈਂਤੀ ਤਿੰਨ ਦੋ ਪੰਜ ਮੇਰਾ ਮੋਬਾਈਲ ਨੰਬਰ ਹੈ, ਮੇਰੇ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਪਿੰਡ deepgarh, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।